ਇਸ ਲਈ ਸਮਝਣਾ ਕਿ ਪਿਆਸ ਦੂਰ ਕਰਨ ਵਾਸਤੇ ਪਾਣੀ ਜ਼ਰੂਰੀ ਹੈ, ਦਿਨ ਵਾਸਤੇ ਸੂਰਜ ਜ਼ਰੂਰੀ ਹੈ ਔਰ ਪੰਖੀ ਦੇ ਉਡਾਰੀਆਂ ਮਾਰਨ ਵਾਸਤੇ ਪੰਖ ਜ਼ਰੂਰੀ ਹੈ। ਔਰ ਅਗਲੀ ਲਾਈਨ ਬੁੱਲੇ ਸ਼ਾਹ ਕਹਿੰਦੇ ਹੈ ਕਿ ਆਂਖ ਬਿਨਾ ਕੋਈ ਦੇਖ ਨਾ ਪਾਵੇ, ਇਤ ਉਤ ਠੋਕਰ ਖਾਏ। ਕਿ ਜਿਹਦੇ ਕੋਲ ਅੱਖ ਨਹੀਂ ਹੈ, ਉਹ ਫਿਰ ਕਿੱਦਾਂ ਕਦੀ ਇੱਧਰ ਠੋਕਰ ਖਾਂਦਾ ਹੈ, ਕਦੀ ਉੱਧਰ ਠੋਕਰ ਖਾਂਦਾ ਹੈ। ਕਦੀ ਤੁਸੀਂ ਕਮਰੇ 'ਚ ਜਾ ਕੇ ਦੇਖ ਲੈਣਾ ਕਿ ਆਪਣੀਆਂ ਅੱਖਾਂ ਬੰਦ ਕਰਕੇ ਜਾਂ ਅੱਖਾਂ ਤੇ ਪੱਟੀ ਬੰਨ੍ਹ ਕੇ ਤੁਸੀਂ ਆਪਣੇ ਕਮਰੇ 'ਚ ਹੀ ਘੁੰਮਣਾ ਹੋਵੇ ਨਾ, ਕਈ ਜਗ੍ਹਾ ਤੁਹਾਨੂੰ ਠੋਕਰ ਲੱਗੇਗੀ। ਕਈ ਵਾਰ ਲਾਈਟ ਚਲੀ ਜਾਂਦੀ ਹੈ ਤਾਂ ਕੀ ਹੁੰਦਾ ਹੈ? ਲਾਈਟ ਚਲੀ ਜਾਂਦੀ ਹੈ ਤਾਂ ਬੰਦੇ ਨੂੰ ਪਤਾ ਦਰਵਾਜ਼ਾ ਇੱਥੇ ਹੈ, ਪਰ ਫਿਰ ਵੀ ਜਾਂਦੇ ਜਾਂਦੇ ਕਦੀ ਬੈੱਡ 'ਚ ਵੱਜਦਾ ਹੈ, ਕਦੀ ਕੁਰਸੀ 'ਚ ਵੱਜਦਾ ਹੈ, ਕਦੀ ਕਿਤੇ ਵੱਜਦਾ ਹੈ। ਹਾਲਾਂਕਿ ਪਤਾ ਹੈ ਸਮਾਨ ਕਿੱਥੇ ਹੈ, ਫਿਰ ਵੀ ਵੱਜਦੇ ਆ। ਤਾਂ ਜਿਹਦੇ ਕੋਲ ਅੱਖ ਹੀ ਨਾ ਹੋਵੇ ਵਿਚਾਰੇ ਕੋਲ, ਫਿਰ ਉਹਦੀ ਹਾਲਤ ਕੀ ਹੋਏਗੀ? ਇਸ ਲਈ ਉਹ ਕਹਿੰਦੇ ਹੈ ਕਿ ਦੇਖਣ ਵਾਸਤੇ, ਯਾਨੀ ਸਹੀ ਮਾਰਗ ਵਾਸਤੇ ਅੱਖ- ਉਹ ਜਾਣਕਾਰੀ ਸਾਨੂੰ ਅੱਖ ਦਿੰਦੀ ਹੈ। ਇਸ ਲਈ ਅਗਰ ਅਸੀਂ ਬਿਨਾਂ ਠੋਕਰ ਤੋਂ ਅੱਗੇ ਵਧਣਾ ਚਾਹੁੰਦੇ ਤਾਂ ਅੱਖ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਅੱਖ ਹੋਏਗੀ ਤਾਂ ਮਾਰਗ ਦੀ ਜਾਣਕਾਰੀ ਮਿਲੇਗੀ। ਤਾਂ ਜੇ ਅੱਖ ਹੀ ਨਹੀਂ ਹੈ ਤਾਂ ਫਿਰ ਤਾਂ ਇੱਧਰ ਗਿਰਾਂਗੇ, ਉੱਧਰ ਗਿਰਾਂਗੇ, ਅੱਗੇ ਖਾਈ ਹੈ, ਅੱਗੇ ਕੂਆਂ ਹੈ, ਅੱਗੇ ਪੱਥਰ ਹੈ, ਅੱਗੇ ਝਾੜੀਆਂ ਹੈ, ਪਤਾ ਨਹੀਂ ਲੱਗੇਗਾ, ਫਸਦੇ ਫਿਰਾਂਗੇ ਉਹਨਾਂ 'ਚ, ਠੋਕਰ ਖਾ ਕੇ ਜੀਵਨ ਬਰਬਾਦ ਹੋ ਜਾਏਗਾ। ਸੋ ਇਹ ਮਿਸਾਲ ਬੁੱਲੇ ਸ਼ਾਹ ਦਿੰਦੇ ਕਿ ਆਂਖ ਬਿਨਾ ਕੋਈ ਦੇਖ ਨਾ ਪਾਵੇ, ਇਤ ਇਤ ਉਤ ਠੋਕਰ ਖਾਏ, ਪਾਉ ਬਿਨਾ ਕੋਈ ਚੱਲ ਨਾ ਪਾਏ, ਪੜਾ ਪੜਾ ਪਛਤਾਏ। ਕਿ ਜਿਹਦੇ ਪੈਰ ਨਹੀਂ ਹੈ, ਫਿਰ ਤੁਸੀਂ ਦੇਖੋ ਚੱਲਣਾ ਉਹਦੇ ਵਾਸਤੇ ਮੁਸ਼ਕਿਲ ਹੋ ਜਾਂਦਾ ਹੈ, ਪਿਆ ਪਿਆ ਹੀ ਪਛਤਾਉਂਦਾ ਹੈ ਜਾਂ ਬਸ ਪਿਆ ਪਿਆ ਹੀ ਦੇਖਦਾ ਕਿ ਉਹ ਦੌੜ ਗਿਆ, ਉਹ ਇੱਧਰ ਚਲਾ ਗਿਆ, ਉਹ ਉੱਧਰ ਚਲਾ ਗਿਆ, ਹੁਣ ਮੈਨੂੰ ਕੋਈ ਸਹਾਰਾ ਦੇਵੇ, ਕੋਈ ਉਠਾਵੇ ਤਾਂ ਮੈਨੂੰ ਵੀ ਲੈ ਕੇ ਜਾਵੇ। ਜਰਾ ਸਮਝਣਾ। ਹੁਣ ਆਖਰੀ ਲਾਈਨ ਜਿਵੇਂ ਬੁੱਲੇ ਸ਼ਾਹ ਕੀ ਕਹਿੰਦੇ ਹੈ ਕਿ ਬਿਨਾ ਸੋਬਤ ਮੁਰਸ਼ਦ ਦੀ ਬੁੱਲਿਆ ਜਨਮ ਅਕਾਰਥ ਜਾਏ। ਯਾਨੀ ਬੁੱਲੇ ਸ਼ਾਹ ਨੇ ਸ਼ੁਰੂ ਕੀਤਾ ਪਾਣੀ ਤੋਂ, ਫਿਰ ਸੂਰਜ ਤੇ ਆਏ, ਫਿਰ ਪੰਖੀ ਦੇ ਪੰਖਾਂ ਤੇ ਆਏ, ਫਿਰ ਅੱਖ ਤੇ ਆਏ, ਫਿਰ ਪੈਰਾਂ ਤੇ ਆਏ ਔਰ ਗੱਲ ਖਤਮ ਕੀਤੀ ਮੁਰਸ਼ਦ ਤੇ। ਇਹਦਾ ਮਤਲਬ ਕੀ ਹੈ ਕਿ ਬੁੱਲੇ ਸ਼ਾਹ ਨੇ ਜੋ ਚੀਜ਼ਾਂ ਪਿੱਛੇ ਪੰਜ ਦਸੀਆਂ, ਉਹ ਸਾਰੀਆਂ ਮੁਰਸ਼ਦ ਦੇ ਨਾਲ ਜੋੜ ਦਿੱਤੀਆਂ। ਉਹ ਕਹਿੰਦੇ ਐ ਪਿਆਰਿਆ, ਜੇ ਜੀਵਨ 'ਚ ਤੂੰ ਵੀ ਖੁਸ਼ੀ ਚਾਹੁੰਦਾ ਹੈ ਨਾ, ਤਾਂ ਯਾਦ ਰੱਖ, ਜਿੱਦਾਂ ਪਾਣੀ ਤੋਂ ਬਿਨਾ ਪਿਆਸ ਨਹੀਂ ਜਾਂਦੀ, ਚਾਹੇ ਲੱਖਾਂ ਹੀ ਉਪਾਅ ਕਰ ਲਈਏ, ਇਸੇ ਤਰ੍ਹਾਂ ਅਗਰ ਤੇਰੇ ਜੀਵਨ 'ਚ ਵੀ ਪਰੇਸ਼ਾਨੀਆਂ ਹੈ, ਤਕਲੀਫਾਂ ਹੈ, ਦੁੱਖ ਹੈ ਔਰ ਤੂੰ ਵੀ ਜੀਵਨ 'ਚ ਸੰਤੁਸ਼ਟੀ ਚਾਹੁੰਦਾ ਹੈ, ਖੁਸ਼ੀ ਚਾਹੁੰਦਾ ਹੈ, ਆਨੰਦ ਚਾਹੁੰਦਾ ਹੈ, ਤਾਂ ਜਿਸ ਤਰ੍ਹਾਂ ਪਾਣੀ ਪੀ ਕੇ ਪਿਆਸੇ ਨੂੰ ਚੈਨ ਮਿਲ ਜਾਂਦਾ ਹੈ, ਇਸੇ ਤਰ੍ਹਾਂ ਮੁਰਸ਼ਦ ਦੀ ਸੋਹਬਤ ਵਿੱਚ ਆ ਕੇ, ਕਾਮਿਲ ਮੁਰਸ਼ਦ ਨਾਲ ਜੁੜ ਕੇ ਇਹ ਤਪਦੀ ਹੋਈ, ਤਰਸਦੀ ਹੋਈ, ਤੜਫਦੀ ਹੋਈ ਰੂਹ ਨੂੰ ਵੀ ਸਕੂਨ ਮਿਲ ਜਾਂਦਾ ਹੈ।
ਸਮਝਦੇ ਹੋ ਕਿ ਨਹੀਂ? ਇਹ ਇਸ਼ਾਰਾ ਹੈ ਬੁੱਲੇ ਸ਼ਾਹ ਦਾ ਕਿ ਤੂੰ ਲੱਖਾਂ ਚੀਜ਼ਾਂ ਇਕੱਠੀਆਂ ਕਰ ਲੈ। ਲੱਖਾਂ ਚੀਜ਼ਾਂ ਦਾ ਮਤਲਬ ਕੀ ਹੈ? ਕਿ ਬੰਦਾ ਅੱਛੇ ਤੋਂ ਅੱਛਾ ਘਰ ਬਣਾ ਲਵੇ, ਅੱਛੇ ਤੋਂ ਅੱਛੀ ਕੋਠੀ ਖੜੀ ਕਰ ਲਵੇ, ਅੱਛੇ ਤੋਂ ਅੱਛੀ ਗੱਡੀ ਲਿਆਵੇ, ਅੱਛੇ ਤੋਂ ਅੱਛੇ ਪਦਾਰਥ ਬੰਦਾ ਇਕੱਠੇ ਕਰ ਲਵੇ, ਪਰ ਉਹ ਕਹਿੰਦੇ ਜਿਹੜੀ ਰੂਹ ਦੀ ਪਿਆਸ ਹੈ ਨਾ, ਇਹ ਪਦਾਰਥਾਂ ਨਾਲ, ਲੱਖਾਂ ਉਪਾਏ ਕਰਨ ਨਾਲ ਨਹੀਂ ਜਾਣੀ। ਇਹ ਤਾਂ ਉਦੋਂ ਹੀ ਜਾਣੀ ਜਦੋਂ ਇਹ ਰੂਹ ਨੂੰ ਉਹ ਮੁਰਸ਼ਿਦ ਮਿਲੇਗਾ, ਜੋ ਉਹਨੂੰ ਉਹ ਪ੍ਰਮਾਤਮਾ ਰੂਪੀ ਅੰਮ੍ਰਿਤ ਨਾਲ ਜੋੜੇਗਾ, ਪ੍ਰਮਾਤਮਾ ਤੱਕ ਪਹੁੰਚਾਏਗਾ। ਕਿਉਂਕਿ ਜਿਹਦੀ ਪਿਆਸ ਇਸ ਰੂਹ ਨੂੰ ਹੈ, ਜਦ ਤੱਕ ਇਸ ਰੂਹ ਨੂੰ ਉਹ ਨਹੀਂ ਮਿਲੇਗਾ, ਇਹਨੂੰ ਤ੍ਰਿਪਤੀ ਨਹੀਂ ਮਿਲੇਗੀ, ਚਾਹੇ ਦੁਨੀਆ ਭਰ ਦੇ ਪਦਾਰਥਾਂ ਦੇ ਢੇਰ ਲਾ ਲਓ। ਸਮਝ ਆ ਰਹੀ ਹੈ? ਜਿੱਦਾਂ ਹੁਣ ਸਮਝ ਲਓ, ਇੱਕ ਬੱਚਾ ਭੁੱਖਾ ਹੈ, ਰੋ ਰਿਹਾ ਹੈ। ਹੁਣ ਉਹ ਬੱਚੇ ਨੂੰ ਕਾਹਦੀ ਭੁੱਖ ਹੈ? ਦੁੱਧ ਦੀ। ਤਾਂ ਹੁਣ ਉਹਦੀ ਮਾਂ ਕਵੇ, ਬੇਟਾ ਰੋ ਰਿਹਾ ਹੈ? ਯਾਨੀ ਬੱਚਾ ਸਭ ਸਮਝ ਲਓ ਛੇ ਮਹੀਨੇ ਦਾ ਬੱਚਾ, ਇੱਕ ਉਦਾਹਰਨ ਦੇਣ ਲੱਗੇ, ਮਿਸਾਲ ਦੇਣ ਲੱਗੇ ਆ। ਹੁਣ ਛੇ ਮਹੀਨੇ ਦਾ ਬੱਚਾ ਭੁੱਖ ਨਾਲ ਰੋ ਰਿਹਾ ਹੈ, ਉਹਨੂੰ ਦੁੱਧ ਦੀ ਭੁੱਖ ਹੈ, ਤਾਂ ਮਾਂ ਉਹਨੂੰ ਕਵੇ, ਆ ਲੈ ਤੇਰੇ ਵਾਸਤੇ ਕੜਾ ਲਿਆਂਦਾ ਤੋਲੇ ਦਾ, ਲੈ ਪਾ ਲਈਏ ਤੇਰੇ ਹੱਥ 'ਚ। ਹੁਣ ਪਾ ਦਿਓ ਕੜਾ ਤੋਲੇ ਦਾ, ਪਾ ਦਿਓ, ਤਾਂ ਬੱਚਾ ਚੁੱਪ ਕਰ ਜਾਏਗਾ? ਸੋਨਾ ਤਾਂ ਆ ਗਿਆ, ਸੋਨਾ ਤਾਂ ਆ ਗਿਆ ਕਿ ਲੈ ਭਾਈ ਪੰਜਾਹ ਹਜ਼ਾਰ ਨੂੰ ਤੋਲਾ ਹੈ ਜਾਂ ਚਾਲੀ ਹਜ਼ਾਰ ਨੂੰ ਤੋਲਾ, ਦੇਖ ਚਾਲੀ ਹਜ਼ਾਰ ਦਾ ਕੜਾ ਤੈਨੂੰ ਪਵਾ ਦਿੱਤਾ, ਹੁਣ ਤਾਂ ਚੁੱਪ ਕਰ ਜਾ। ਜਾਂ ਲੈ ਮੈਂ ਕੱਪੜਾ ਲੈ ਕੇ ਆਈ ਤੇਰੇ ਵਾਸਤੇ, ਇਹ ਦਸ ਹਜ਼ਾਰ ਦਾ ਸੂਟ ਹੈ, ਇਹ ਮੈਂ ਤੈਨੂੰ ਪਾ ਦਿੰਦੀ, ਚੁੱਪ ਕਰ ਜਾ। ਜਾਂ ਮੈਂ ਝੂਲਾ ਲਿਆਂਦਾ ਤੇਰੇ ਵਾਸਤੇ, ਇਹ ਬਹੁਤ ਕੀਮਤੀ ਝੂਲਾ ਆ, ਬਟਨ ਨਾਲ ਚੱਲਦਾ ਹੈ, ਬਿਜਲੀ ਨਾਲ ਚੱਲਦਾ ਹੈ, ਇਲੈਕਟ੍ਰਿਕ ਹੈ, ਹੁਣ ਇੱਥੇ ਤੈਨੂੰ ਪਾ ਦਿੱਤਾ, ਝੂਲਾ ਹਿੱਲ ਰਿਹਾ, ਚੁੱਪ ਕਰ ਜਾ। ਤਾਂ ਜ਼ਰਾ ਹੁਣ ਤੁਸੀਂ ਜਵਾਬ ਦਿਓ, ਉਹ ਕੜਾ ਪਾਉਣ ਨਾਲ ਬੱਚਾ ਚੁੱਪ ਕਰ ਜਾਏਗਾ? ਉਹ ਬੱਚੇ ਨੂੰ ਤਾਂ ਪਤਾ ਵੀ ਨਹੀਂ ਇਹ ਸੋਨਾ ਕੀ ਹੈ, ਕਿਉਂਕਿ ਛੇ ਮਹੀਨੇ ਦੇ ਬੱਚੇ ਨੂੰ ਕੀ ਪਤਾ। ਕੱਪੜਾ ਪਾਉਣ ਨਾਲ ਚੁੱਪ ਕਰ ਜਾਏਗਾ ਜਾਂ ਉਹ ਝੂਲੇ ਤੇ ਆ ਕੇ ਚੁੱਪ ਕਰ ਜਾਏਗਾ? ਕਿਉਂਕਿ ਭੁੱਖ ਅੰਦਰ ਹੈ ਔਰ ਇਹ ਚੀਜ਼ਾਂ ਬਾਹਰ ਹੈ। ਹੁਣ ਉਹਦੇ ਅੰਦਰ ਕੁਝ ਜਾਏਗਾ ਜਿਹਦੇ ਨਾਲ ਉਹਦੇ ਅੰਦਰ ਤ੍ਰਿਪਤੀ ਹੋਏਗੀ। ਹੁਣ ਬੱਚੇ ਨੂੰ ਕੜਾ ਵੀ ਲੈ ਲਓ, ਬੱਚੇ ਕੋਲੋਂ ਕੱਪੜਾ ਵੀ ਲੈ ਲਓ, ਝੂਲਾ ਵੀ ਲੈ ਲਓ, ਬਸ ਦੁੱਧ ਦੇ ਦਿਓ, ਤਾਂ ਬੱਚੇ ਨੇ ਚੁੱਪ ਕਰਕੇ ਚਾਹੇ ਜ਼ਮੀਨ ਤੇ ਹੀ ਚਾਦਰ ਵਿਛਾ ਕੇ ਪਾ ਦੇ, ਉਹਨੇ ਸੌਂ ਜਾਣਾ ਹੈ, ਕਿਉਂਕਿ ਉਹਦਾ ਪੇਟ ਭਰ ਗਿਆ। ਪਰ ਜੇ ਅੰਦਰੋਂ ਹੀ ਭੁੱਖਾ ਹੈ ਤਾਂ ਤੁਸੀਂ ਲੱਖਾਂ ਦੇ ਬੈੱਡ ਤੇ ਪਾ ਦਿਓ, ਲੱਖਾਂ ਦੇ ਗੱਦੇ ਤੇ ਪਾ ਦਿਓ, ਜਿੰਨੇ ਮਰਜ਼ੀ ਏਸੀ ਕੂਲਰ ਚਲਾ ਦਿਓ, ਤਾਂ ਬੱਚੇ ਨੇ ਤੜਫੀ ਜਾਣਾ ਹੈ, ਰੋਈ ਜਾਣਾ ਹੈ, ਬਿਲਕੀ ਜਾਣਾ ਹੈ, ਕਿਉਂਕਿ ਭੁੱਖ ਉਹਦੇ ਅੰਦਰ ਹੈ, ਉਹ ਤਕਲੀਫ ਉਹਦੇ ਅੰਦਰ ਹੈ। ਔਰ ਅੰਦਰ ਤਕਲੀਫ ਜਿਹੜੀ ਹੈ ਨਾ, ਉਹ ਉਦੋਂ ਹੀ ਦੂਰ ਹੋਣੀ ਹੈ ਕਿ ਜਿਹੜੀ ਚੀਜ਼ ਵਾਸਤੇ ਉਹ ਤੜਫ ਰਿਹਾ, ਜਦੋਂ ਉਹ ਮਿਲ ਜਾਣੀ ਹੈ। ਸਮਝਦੇ ਹੋ ਕਿ ਨਹੀਂ? ਅੱਜ ਬੰਦੇ ਦੀ ਹਾਲਤ ਵੀ ਕੀ ਹੈ? ਅੱਜ ਬੰਦਾ ਵੀ ਅੰਦਰੋਂ ਉਹਦੀ ਆਤਮਾ ਬੇਚੈਨ ਹੈ ਆਪਣੀ ਮੰਜ਼ਿਲ ਨੂੰ ਪਾਣ ਨੂੰ, ਆਪਣੇ ਪਰਮਾਤਮਾ ਨੂੰ ਪਾਣ ਨੂੰ, ਕਿਉਂਕਿ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਬਹੁਤ ਜਨਮਾਂ ਤੋਂ ਆਤਮਾ ਤੜਫ ਰਹੀ ਹੈ ਆਪਣੇ ਮੂਲ ਮਾਲਿਕ ਪਰਮਾਤਮਾ ਪਰਮਾਨੰਦ ਨੂੰ ਮਿਲਣ ਵਾਸਤੇ। ਪਰ ਬੰਦਾ ਕੀ ਹੈ? ਬੰਦਾ ਕਹਿੰਦਾ ਸ਼ਾਇਦ ਇਹ ਜਿਹੜੀ ਕਮੀ ਅੰਦਰ ਫੀਲ ਹੁੰਦੀ ਹੈ ਨਾ ਮੈਨੂੰ, ਜਿਹੜੀ ਅੰਦਰ ਤੜਫ ਹੈ, ਸ਼ਾਇਦ ਪੈਸਾ ਘੱਟ ਹੈ ਤਾਂ, ਸ਼ਾਇਦ ਮੇਰੇ ਕੋਲ ਕੀਮਤੀ ਕੱਪੜਾ ਹੈ ਨਹੀਂ ਤਾਂ, ਸ਼ਾਇਦ ਮੇਰਾ ਘਰ ਛੋਟਾ ਹੈ ਤਾਂ। ਨਹੀਂ ਤਾਂ ਜ਼ਰਾ ਸੋਚ ਕੇ ਦੇਖੋ, ਪਹਿਲਾ ਸਮਾਂ ਸੀ, ਬੰਦਾ ਕੱਖਾਂ ਦੀਆਂ ਕੁੱਲੀਆਂ 'ਚ ਰਹਿੰਦਾ ਸੀ, ਸੋਚਦਾ ਸੀ ਕੱਖ ਕੱਚੇ ਘਰ ਹੈ ਤਾਂ, ਪਰ ਫਿਰ ਘਰ ਪੱਕੇ ਹੋ ਗਏ, ਪਰ ਬੰਦੇ ਦੀ ਪਰੇਸ਼ਾਨੀ ਫਿਰ ਉੱਥੇ ਦੀ ਉੱਥੇ ਰਹੀ। ਫਿਰ ਬਾਲੇ ਗਏ, ਲੈਂਟਰ ਪੈ ਗਏ, ਪਰ ਬੰਦੇ ਦੀ ਪਰੇਸ਼ਾਨੀ ਫਿਰ ਉੱਥੇ ਦੀ ਉੱਥੇ ਰਹੀ। ਬੰਦਾ ਸਾਈਕਲਾਂ ਤੇ ਸੀ, ਸਾਈਕਲਾਂ ਤੋਂ ਮੋਟਰਸਾਈਕਲ ਤੇ ਆ ਗਿਆ, ਮੋਟਰਸਾਈਕਲ ਤੋਂ ਗੱਡੀਆਂ ਤੇ ਆ ਗਿਆ, ਪਰ ਪਰੇਸ਼ਾਨੀ ਫਿਰ ਉੱਥੇ ਦੀ ਉੱਥੇ ਰਹੀ। ਯਾਨੀ ਕਹਿਣ ਦਾ ਮਤਲਬ ਕੀ ਹੈ? ਅਸੀਂ ਬਾਹਰੋਂ ਤਾਂ ਸਭ ਕੁਝ ਚੇਂਜ ਕਰੀ ਜਾਂਦੇ ਹਾਂ, ਬਾਹਰੋਂ ਤਾਂ ਸਭ ਕੁਝ ਬਦਲੀ ਜਾਂਦੇ ਹਾਂ, ਪਰ ਜਿੱਥੇ ਕੰਮ ਕਰਨ ਦੀ ਲੋੜ ਹੈ ਉੱਥੇ ਕਰਦੇ ਹੀ ਨਹੀਂ। ਇਹ ਜਿੱਦਾਂ ਦੱਸਿਆ ਨਾ, ਬੱਚੇ ਨੂੰ ਬਾਹਰੋਂ ਤਾਂ ਸਭ ਕੁਝ ਦੇਈ ਜਾਂਦੇ ਆ, ਪਰ ਬੱਚਾ ਭੁੱਖਾ ਹੈ, ਉਹਨੂੰ ਦੁੱਧ ਦੀ ਜ਼ਰੂਰਤ ਹੈ। ਇਸੇ ਲਈ ਤਾਂ ਤੁਸੀਂ ਦੇਖਦੇ ਹੋ ਕਿ ਜਿਹੜੇ ਗੁਰੂ, ਰਹਿਬਰ, ਸੰਤ, ਫਕੀਰ ਜਾਂ ਜਿਨ੍ਹਾਂ ਨੇ ਵੀ ਪ੍ਰਮਾਤਮਾ ਨਾਲ ਲਗਨ ਲੱਗ ਗਈ, ਫਿਰ ਉਹ ਪਰਵਾਹ ਨਹੀਂ ਕਰਦੇ, ਉਹ ਜ਼ਮੀਨ ਤੇ ਵੀ ਐਦਾਂ ਸੌਂ ਜਾਂਦੇ ਆ ਕਿ ਉਹਨਾਂ ਨੂੰ ਚਿੰਤਾ ਹੀ ਕੋਈ ਨਹੀਂ। ਸਮਝਦੇ ਹੋ ਕਿ ਨਹੀਂ? ਜਿੱਦਾਂ ਇੱਕ ਛੋਟੀ ਜਿਹੀ ਕਹਾਣੀ ਤੋਂ ਪਤਾ ਲੱਗੇਗਾ ਤੁਹਾਨੂੰ ਕਿ ਇੱਕ ਵਾਰ ਨਾ ਇੱਕ ਬਾਦਸ਼ਾਹ, ਇੱਕ ਰਾਜਾ ਸਵੇਰ ਸਵੇਰੇ ਸੈਰ ਕਰਨ ਵਾਸਤੇ ਨਿਕਲਿਆ। ਜਦੋਂ ਸਵੇਰ ਸਵੇਰੇ ਸੈਰ ਕਰਨ ਵਾਸਤੇ ਨਿਕਲਿਆ ਤਾਂ ਸੈਰ ਕਰਦੇ ਕਰਦੇ ਉਹਦੀ ਨਜ਼ਰ ਇੱਕ ਫਕੀਰ ਤੇ ਪਈ, ਜੋ ਫਕੀਰ ਪੇੜ ਦੇ ਥੱਲੇ ਬੈਠੇ ਸੀ, ਕਿਉਂਕਿ ਸਵੇਰ ਦਾ ਸਮਾਂ ਹੈ, ਸਰਦੀ ਦੇ ਦਿਨ ਔਰ ਸਵੇਰ ਦਾ ਸਮਾਂ। ਤਾਂ ਬਾਦਸ਼ਾਹ ਨੇ ਮਜ਼ਾਕ ਵਿੱਚ ਫਕੀਰ ਨੂੰ ਪੁੱਛਿਆ, ਕਿਉਂਕਿ ਦੇਖਿਆ ਕਿ ਫਕੀਰ ਕੋਲ ਇੱਕ ਕਾਲੀ ਕੰਬਲੀ ਹੈ, ਯਾਨੀ ਛੋਟੀ ਜਿਹੀ ਕੰਬਲੀ ਹੈ, ਪੇੜ ਦੇ ਥੱਲੇ ਫਕੀਰ ਬੈਠਾ ਹੈ। ਰਾਤ ਸਰਦ ਸੀ, ਸਰਦ ਯਾਨੀ ਸਰਦੀ ਵਾਲੀ ਰਾਤ ਸੀ, ਪਤਾ ਨਹੀਂ ਫਕੀਰ ਦੀ ਰਾਤ ਕਿੱਦਾਂ ਗੁਜ਼ਰੀ ਹੋਣੀ ਹੈ। ਇਸ ਲਈ ਤੁਰੇ ਤੁਰੇ ਜਾਂਦੇ ਨੇ ਬਾਦਸ਼ਾਹ ਨੇ ਸੈਰ ਕਰਦੇ ਕਰਦੇ ਨਾ ਫਕੀਰ ਕੋਲ ਜਾਂਦੇ ਜਾਂਦੇ ਰੁਕ ਕੇ ਪੁੱਛਿਆ, ਸੈਰ ਕਰਦਾ ਕਰਦਾ ਰੁਕਿਆ ਔਰ ਪੁੱਛਿਆ, ਕਹਿੰਦਾ, "ਐ ਫਕੀਰ, ਰਾਤ ਕਿੱਦਾਂ ਦੀ ਗੁਜ਼ਰੀ?" ਕੀ ਕਿਹਾ? ਕੀ ਸਵਾਲ ਕੀਤਾ ਬਾਦਸ਼ਾਹ ਨੇ ਕਿ ਫਕੀਰ, ਰਾਤ ਤੇਰੀ ਰਾਤ ਕਿੱਦਾਂ ਦੀ ਗੁਜ਼ਰੀ? ਤਾਂ ਫਕੀਰ ਨੇ ਹੱਸ ਕੇ ਬਾਦਸ਼ਾਹ ਵੱਲ ਦੇਖਿਆ, ਕਹਿੰਦੇ, "ਬਾਦਸ਼ਾਹ, ਕੁਛ ਤੇਰੇ ਵਰਗੀ ਗੁਜ਼ਰੀ ਤਾਂ ਕੁਛ ਤੇਰੇ ਤੋਂ ਚੰਗੀ ਗੁਜ਼ਰੀ।" ਬੜੀ ਹੈਰਾਨੀ ਦੀ ਗੱਲ ਹੈ। ਬਾਦਸ਼ਾਹ ਬੜਾ ਹੈਰਾਨ ਹੋਇਆ। ਫਕੀਰ ਨੇ ਕੀ ਜਵਾਬ ਦਿੱਤਾ? ਜਦੋਂ ਬਾਦਸ਼ਾਹ ਨੇ ਪੁੱਛਿਆ, ਰਾਤ ਕਿੱਦਾਂ ਦੀ ਗੁਜ਼ਰੀ? ਫਕੀਰ ਕਹਿੰਦੇ, ਕੁਛ ਤੇਰੇ ਵਰਗੀ ਗੁਜ਼ਰੀ, ਕੁਛ ਤੇਰੇ ਤੋਂ ਚੰਗੀ ਗੁਜ਼ਰੀ। ਬਾਦਸ਼ਾਹ ਕਹਿੰਦਾ, ਕਮਾਲ ਦੀ ਗੱਲ ਹੈ, ਇਹ ਕਿੱਦਾਂ ਹੋ ਸਕਦਾ ਹੈ? ਉਹ ਮੈਂ ਬਾਦਸ਼ਾਹ, ਮਹਿਲਾਂ 'ਚ ਰਹਿਣ ਵਾਲਾ, ਮਖਮਲੀ ਗੱਦਿਆਂ ਤੇ ਸੌਣ ਵਾਲਾ, ਫੁੱਲਾਂ ਦੀਆਂ ਸੇਜਾਂ ਤੇ ਸੌਣ ਵਾਲਾ, ਨੌਕਰ ਚਾਕਰ ਹਰ ਵੇਲੇ ਮੇਰੇ ਕੋਲ ਹਾਜ਼ਰ ਔਰ ਕੀਮਤੀ ਗਰਮ ਰਜ਼ਾਈਆਂ, ਕੰਬਲ ਮੇਰੇ ਕੋਲ ਕਿ ਠੰਡ ਦਾ ਮੈਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਅੰਦਰ ਇੰਤਜ਼ਾਮ ਹੀ ਇੰਨੇ ਸ਼ਾਨਦਾਰ ਹੈ। ਔਰ ਇਹ ਫਕੀਰ ਕਹਿੰਦਾ, ਅੱਧੀ ਕੁ ਤੇਰੇ ਵਰਗੀ, ਅੱਧੀ ਤੇਰੇ ਨਾਲੋਂ ਚੰਗੀ ਗੁਜ਼ਰੀ। ਕਮਾਲ ਦੀ ਗੱਲ, ਇਹ ਕਿੱਦਾਂ? ਮੇਰੇ ਨਾਲੋਂ ਉਹ ਮੇਰੇ ਵਰਗੀ ਵੀ ਨਹੀਂ ਹੋ ਸਕਦੀ, ਮੇਰੇ ਤੋਂ ਚੰਗੀ ਕਿੱਦਾਂ ਹੋ ਗਈ? ਇਹਦੀ ਰਾਤ ਤਾਂ ਮੇਰੇ ਵਰਗੀ ਵੀ ਨਹੀਂ ਹੋ ਸਕਦੀ, ਪਰ ਇਹ ਕਹਿੰਦਾ ਕੁਛ ਤੇਰੇ ਵਰਗੀ, ਕੁਛ ਤੇਰੇ ਤੋਂ ਚੰਗੀ। ਬਾਦਸ਼ਾਹ ਕਹਿੰਦੇ ਉੱਥੇ ਰੁਕ ਗਿਆ। ਤਾਂ ਬਾਦਸ਼ਾਹ ਕਹਿੰਦਾ, ਫਕੀਰ, ਮੈਂ ਸਮਝਿਆ ਨਹੀਂ।
ਤੂੰ ਕੀ ਕਿਹਾ? ਫਕੀਰ ਕਹਿੰਦੇ, ਜੋ ਕਿਹਾ ਉਹ ਸਾਫ਼ ਹੈ ਕਿ ਤੂੰ ਪੁੱਛਿਆ ਰਾਤ ਕਿੱਦਾਂ ਗੁਜ਼ਰੀ, ਤਾਂ ਮੈਂ ਕਹਿ ਦਿੱਤਾ ਕੁਛ ਤੇਰੇ ਨਾਲੋਂ ਚੰਗੀ ਗੁਜ਼ਰੀ, ਕੁਛ ਤੇਰੇ ਵਰਗੀ ਗੁਜ਼ਰੀ। ਬਾਦਸ਼ਾਹ ਕਹਿੰਦਾ, ਮੈਨੂੰ ਸਮਝ ਨਹੀਂ ਆਈ, ਤੂੰ ਸੁੱਤਾ ਕਿੱਥੇ ਸੀ? ਫਕੀਰ ਕਹਿੰਦਾ, ਪੇੜ ਦੇ ਥੱਲੇ। ਉਹ ਬਾਦਸ਼ਾਹ ਕਹਿੰਦਾ, ਕਮਾਲ ਦੀ ਗੱਲ ਹੈ, ਸਰਦ ਰਾਤ ਪੇੜ ਥੱਲੇ ਸੁੱਤਾ, ਇੱਕ ਕਾਲੀ ਕੰਬਲੀ ਤੇ ਕੋ, ਔਰ ਤੂੰ ਕਹਿ ਰਿਹਾ ਕਿ ਕੁਛ ਤੇਰੇ ਵਰਗੀ ਗੁਜ਼ਰੀ, ਕੁਛ ਤੇਰੇ ਤੋਂ ਚੰਗੀ। ਉਹ ਮੈਂ ਸੁੱਤਾ ਆਪਣੇ ਮਹਿਲ 'ਚ ਮਖਮਲੀ ਬਿਸਤਰ ਤੇ, ਜਿੱਥੇ ਨਾ ਗਰਮੀ ਨਾ ਸਰਦੀ। ਇੰਤਜ਼ਾਮ ਹੀ ਮੇਰੇ ਦਾਸ ਇਦਾਂ ਦਾ ਕਰ ਦਿੰਦੇ ਐ ਕਿ ਜਿੱਥੇ ਗਰਮੀ ਸਰਦੀ ਪਤਾ ਹੀ ਨਹੀਂ ਲੱਗਦੀ, ਕਿਉਂਕਿ ਇਦਾਂ ਅੰਗੀਠੀਆਂ ਲੱਗ ਜਾਂਦੀਆਂ ਹੈ ਚਾਰੋਂ ਪਾਸੇ, ਇਦਾਂ ਕਮਰੇ ਨੂੰ ਗਰਮ ਕਰਨ ਵਾਸਤੇ ਇੰਤਜ਼ਾਮ ਕੀਤੇ ਗਏ ਐ, ਜਿੱਥੇ ਸਰਦੀ ਦਾ ਨਾਮੋ ਨਿਸ਼ਾਨ ਵੀ ਨਹੀਂ ਹੈ। ਮੈਂ ਫੁੱਲਾਂ ਦੀਆਂ ਸੇਜਾਂ ਤੇ, ਨਰਮ ਸੇਜਾਂ ਤੇ ਸੁੱਤਾ, ਔਰ ਤੂੰ ਪੇੜ ਦੇ ਥੱਲੇ ਜ਼ਮੀਨ ਤੇ। ਤੂੰ ਜ਼ਮੀਨ ਤੇ ਸੁੱਤਾ ਸਰਦ ਰਾਤ ਵਿੱਚ, ਮੈਂ ਸੁੱਤਾ ਨਰਮ ਗੱਦਿਆਂ ਤੇ, ਨਰਮ ਬਿਸਤਰ ਤੇ, ਫੁੱਲਾਂ ਦੀਆਂ ਸੇਜਾਂ ਤੇ। ਉਹ ਤੇਰੀ ਰਾਤ ਤਾਂ ਮੇਰੇ ਵਰਗੀ ਵੀ ਨਹੀਂ ਹੋ ਸਕਦੀ, ਤਾਂ ਤੂੰ ਕਹਿੰਦਾ ਕੁਛ ਤੇਰੇ ਵਰਗੀ, ਕੁਛ ਤੇਰੇ ਤੋਂ ਚੰਗੀ। ਐ ਫਕੀਰ, ਮੈਂ ਸਮਝਿਆ ਨਹੀਂ, ਜ਼ਰਾ ਸਮਝਾ ਮੈਨੂੰ ਕਿ ਮੇਰੇ ਵਰਗੀ ਕਿੱਦਾਂ ਤਾਂ ਮੇਰੇ ਤੋਂ ਚੰਗੀ ਕਿੱਦਾਂ। ਤਾਂ ਹੁਣ ਫਕੀਰ ਦੇਖੋ ਕੀ ਦੱਸਦੇ ਆ। ਫਕੀਰ ਕਹਿੰਦੇ, ਰਾਜਾ, ਪਹਿਲਾਂ ਸੁਣ ਲੈ, ਤੇਰੇ ਵਰਗੀ ਅੱਧੀ ਕੁ ਰਾਤ ਤੇਰੇ ਵਰਗੀ ਗੁਜ਼ਰੀ। ਤੇਰੇ ਵਰਗੀ ਇਦਾਂ ਕਿ ਜਦੋਂ ਮੈਂ ਸੌਂ ਗਿਆ ਔਰ ਤੂੰ ਵੀ ਸੌਂ ਗਿਆ, ਤਾਂ ਸੁੱਤੇ ਬੰਦੇ ਨੂੰ ਨਹੀਂ ਪਤਾ ਲੱਗਦਾ ਕਿ ਉਹ ਮਹਿਲਾਂ 'ਚ ਹੈ ਜਾਂ ਜ਼ਮੀਨ ਤੇ ਸੁੱਤਾ ਹੈ ਜਾਂ ਪੇੜ ਥੱਲੇ ਸੁੱਤਾ ਹੈ। ਤੁਹਾਨੂੰ ਪਤਾ ਕਿਸੇ ਨੂੰ ਸੁੱਤੇ ਨੂੰ ਕਿ ਮੈਂ ਕਿੱਥੇ ਸੁੱਤਾ ਹਾਂ? ਹਾਂ, ਜਦੋਂ ਬੰਦਾ ਸੌਣ ਦੀ ਤਿਆਰੀ ਕਰਦਾ ਫਿਰ ਤਾਂ ਪਤਾ ਹੁੰਦਾ ਆਪਣੇ ਬੈੱਡਰੂਮ 'ਚ ਹੈ, ਪਰ ਜਦੋਂ ਨੀਂਦ ਗੂੜ੍ਹੀ ਆ ਗਈ ਫਿਰ ਤਾਂ ਪਤਾ ਹੀ ਕੋਈ ਨਹੀਂ। ਨਹੀਂ ਤਾਂ ਜ਼ਰਾ ਸੋਚੋ, ਕੋਈ ਨੀਂਦ ਦੀ ਦਵਾਈ ਦੇ ਦੇਵੇ, ਬੰਦਾ ਗੂੜ੍ਹੀ ਨੀਂਦ 'ਚ ਚਲ ਜਾਵੇ, ਤਾਂ ਬੰਦੇ ਨੂੰ ਚੱਕ ਕੇ ਜਿੱਥੇ ਮਰਜ਼ੀ ਲੈ ਜਾਓ, ਉਹਨੂੰ ਪਤਾ ਹੀ ਨਹੀਂ ਮੈਨੂੰ ਕਿੱਥੇ ਲੈ ਗਏ। ਹੁਣ ਬੰਦੇ ਨੂੰ ਪਤਾ ਥੋੜੀ ਹੈ ਸੁੱਤੇ ਨੂੰ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਤਾਂ ਹੀ ਤਾਂ ਕਿਸੇ ਨੂੰ ਕਹਿੰਦੇ ਨਾ ਬੇਹੋਸ਼ ਕਰਕੇ ਉਹਨੂੰ ਲੁੱਟ ਲਿਆ ਜਾਂਦਾ ਹੈ, ਕਿਉਂਕਿ ਪਤਾ ਹੀ ਨਹੀਂ ਫਿਰ ਕੀ ਹੋ ਰਿਹਾ ਹੈ। ਉਹ ਇਦਾਂ ਦੀ ਕੋਈ ਚੀਜ਼ ਖਿਲਾ ਦਿੱਤੀ ਜਾਂਦੀ ਖਾਣੇ 'ਚ ਪਾ ਕੇ, ਇਦਾਂ ਦੀ ਚੀਜ਼ ਪਿਲਾ ਦਿੱਤੀ ਜਾਂਦੀ ਪਾਣੀ 'ਚ ਪਾ ਕੇ, ਬੰਦਾ ਬੇਹੋਸ਼, ਤਾਂ ਉਹਨੂੰ ਲੁੱਟ ਕੇ ਲੈ ਜਾਂਦੇ ਆ, ਘਰ ਹੀ ਲੁੱਟ ਲੈਂਦੇ ਪੂਰਾ, ਬੰਦਾ ਕਹਿੰਦਾ ਪਤਾ ਨਹੀਂ ਲੱਗਾ। ਸੋ ਨੀਂਦ ਵਿੱਚ ਕੀ ਪਤਾ ਕਿ ਸਰਦੀ ਹੈ, ਗਰਮੀ ਹੈ, ਗੱਦੇ ਤੇ ਆ ਜਾਂ ਜ਼ਮੀਨ ਤੇ ਆ। ਫਕੀਰ ਕਹਿੰਦੇ, ਜਦੋਂ ਤੂੰ ਵੀ ਗੂੜ੍ਹੀ ਨੀਂਦੇ ਸੁੱਤਾ, ਮੈਂ ਵੀ ਗੂੜ੍ਹੀ ਨੀਂਦੇ ਸੁੱਤਾ, ਤਾਂ ਫਿਰ ਉੱਥੇ ਫਰਕ ਨਹੀਂ ਪੈਂਦਾ ਕਿ ਮਖਮਲੀ ਗੱਦਾ ਸੀ ਜਾਂ ਜ਼ਮੀਨ ਸੀ। ਨੀਂਦ ਤੂੰ ਵੀ ਪੂਰੀ ਕੀਤੀ, ਨੀਂਦ ਮੈਂ ਵੀ ਪੂਰੀ ਕੀਤੀ। ਗੱਲ ਤਾਂ ਨੀਂਦ ਪੂਰੀ ਕਰਨ ਦੀ ਹੈ। ਜਿੱਦਾਂ ਬੰਦਾ ਕਹਿੰਦਾ ਨਾ ਕਿ ਭੁੱਖ ਲੱਗੀ ਹੋਵੇ ਤਾਂ ਇਹ ਫਰਕ ਨਹੀਂ ਪੈਂਦਾ ਕਿ ਸੋਨੇ ਦੀ ਥਾਲੀ ਹੈ ਜਾਂ ਮੈਂ ਹੱਥ ਤੇ ਰੱਖ ਕੇ ਰੋਟੀ ਖਾ ਰਿਹਾ ਹਾਂ। ਗੱਲ ਤਾਂ ਪੇਟ ਭਰਨ ਦੀ ਹੈ, ਕਿਉਂਕਿ ਜਿਹਨੂੰ ਭੁੱਖ ਲੱਗੀ ਉਹ ਰੋਟੀ ਨੇ ਸਵਾਦ ਦੇਣਾ, ਸੋਨੇ ਚਾਂਦੀ ਦੀ ਥਾਲੀਆਂ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਤਾਂ ਮਨ ਦੀਆਂ ਤਸੱਲੀਆਂ ਆ ਕਿ ਮੈਂ ਸੋਨੇ ਦੀ ਥਾਲੀ 'ਚ ਖਾ ਰਿਹਾ। ਉਹ ਤਾਂ ਤਸੱਲੀ ਹੈ ਮਨ ਦੀ, ਪਰ ਕੰਮ ਤਾਂ ਉਹ ਰੋਟੀ ਨੇ ਕਰਨਾ ਹੈ। ਹੁਣ ਫਰਜ਼ ਕਰੋ ਰੋਟੀ ਉੱਪਰ ਸਬਜ਼ੀ ਰੱਖੀ ਹੋਵੇ ਔਰ ਉਹ ਰੋਟੀ ਥੱਲੇ ਥਾਲੀ ਕਿਸੇ ਕਿਸੇ ਵੀ ਚੀਜ਼ ਦੀ ਹੋਵੇ, ਸੋਨੇ ਦੀ, ਚਾਂਦੀ ਦੀ, ਪਿੱਤਲ ਦੀ, ਤਾਂਬੇ ਦੀ ਜਾਂ ਮਿੱਟੀ ਦੀ। ਹੁਣ ਉਹ ਤਾਂ ਇੱਕ ਮਨ ਦੀ ਤਸੱਲੀ ਹੈ ਕਿ ਮੇਰੇ ਕੋਲ ਆਹ ਥਾਲੀ ਹੈ, ਪਰ ਕੰਮ ਤਾਂ ਸਾਰਾ ਭੋਜਨ ਨੇ ਕਰਨਾ ਹੈ, ਸਵਾਦ ਤਾਂ ਭੋਜਨ ਨੇ ਦੇਣਾ ਹੈ।
ਇਹਦੇ ਫਕੀਰ ਕਹਿੰਦੇ, ਨੀਂਦ ਤੇਰੀ ਵੀ ਪੂਰੀ ਹੋਈ, ਮੇਰੀ ਵੀ ਪੂਰੀ ਹੋਈ। ਜਦੋਂ ਨੀਂਦ 'ਚ ਸੀ ਤਾਂ ਉਦੋਂ ਤੇਰੇ ਵਰਗੀ। ਬਾਦਸ਼ਾਹ ਕਹਿੰਦਾ, ਚੱਲ ਇਹ ਤਾਂ ਠੀਕ ਹੈ, ਮੇਰੇ ਤੋਂ ਚੰਗੀ ਕਿੱਦਾਂ? ਫਕੀਰ ਕਹਿੰਦੇ, ਤੇਰੇ ਤੋਂ ਚੰਗੀ ਇਦਾਂ ਕਿ ਬਾਦਸ਼ਾਹ, ਤੂੰ ਸਾਰੀ ਰਾਤ ਸੁੱਤਾ ਰਿਹਾ, ਮੈਂ ਅੰਮ੍ਰਿਤ ਵੇਲੇ ਜਾਗਿਆ ਔਰ ਜਾ ਕੇ ਆਪਣੇ ਯਾਰ ਦੀ ਬੰਦਗੀ ਕੀਤੀ, ਆਪਣੇ ਰੱਬ ਦਾ ਨਾਮ ਲਿਆ। ਜਿਸਲੇ ਮੈਂ ਰੱਬ ਦਾ ਨਾਮ ਲੈ ਰਿਹਾ ਸੀ, ਤੂੰ ਘੁਰਾੜੇ ਮਾਰ ਰਿਹਾ ਸੀ। ਬਸ ਉਹ ਰਾਤ ਜਦੋਂ ਮੈਂ ਆਪਣੇ ਰੱਬ ਨੂੰ ਯਾਦ ਕਰ ਰਿਹਾ ਸੀ, ਤੂੰ ਸੁੱਤਾ ਸੀ, ਉਹ ਤੇਰੇ ਨਾਲੋਂ ਚੰਗੀ ਸੀ, ਕਿਉਂਕਿ ਤੇਰੀ ਰਾਤ ਵਿਅਰਥ ਚਲੀ ਗਈ ਤਾਂ ਮੈਂ ਆਪਣੇ ਯਾਰ ਨੂੰ ਯਾਦ ਕਰਕੇ ਆਪਣੀ ਰਾਤ ਨੂੰ ਸਫਲ ਕਰ ਲਿਆ, ਆਪਣੀ ਰਾਤ ਸਫਲ ਕਰ ਲਈ। ਹੁਣ ਤੁਸੀਂ ਜ਼ਰਾ ਸੋਚਣਾ ਹੈ, ਤੁਸੀਂ ਜ਼ਰਾ ਸਮਝਣਾ ਹੈ ਕਿ ਜਦੋਂ ਅਸੀਂ ਆਪਣੇ ਰੱਬ ਨੂੰ ਯਾਦ ਕਰਦੇ ਹਾਂ, ਆਪਣੇ ਮਾਲਿਕ ਨੂੰ ਯਾਦ ਕਰਦੇ ਹਾਂ, ਤਾਂ ਸਮਝ ਲਓ ਅਸੀਂ ਆਪਣੀ ਉਹ ਰਾਤ ਨੂੰ, ਆਪਣੇ ਉਹ ਦਿਨ ਨੂੰ, ਆਪਣੇ ਉਹ ਪਲਾਂ ਨੂੰ ਸਫਲ ਕਰਦੇ ਹਾਂ। ਤਾਂ ਹੀ ਤਾਂ ਸ਼ੇਖ ਸਾਦੀ ਨੇ ਇੱਕ ਬੜਾ ਪਿਆਰਾ ਇੱਕ ਸ਼ਬਦ ਕਿਹਾ ਹੈ। ਸ਼ੇਖ ਸਾਦੀ ਇੱਕ ਫਕੀਰ ਹੋਏ ਹੈ, ਉਹ ਕਹਿੰਦੇ, ਦਿਨ ਕੋ ਦਿਨ ਕੋ ਰਿਜ਼ਕ ਤਲਾਸ਼ ਕਰਨੇ ਕੇ ਲਈ ਮਿਹਨਤ ਕਰੋ और रात को रिज़्क देने वाले खुदा को तलाश करने के लिए मेहनत करो। ਬੜੀ ਪਿਆਰੀ ਲਾਈਨ ਕਹੀ ਉਹਨਾਂ ਨੇ। ਕਹਿੰਦੇ ਦਿਨ ਦੇ ਟਾਈਮ ਪਰਮਾਤਮਾ ਨੇ ਜੋ ਸਾਨੂੰ ਰਿਜ਼ਕ ਦੇਣਾ ਹੈ, ਉਹਦੇ ਵਾਸਤੇ ਮਿਹਨਤ ਕਰੀਏ। ਯਾਨੀ ਕੋਈ ਦੁਕਾਨਦਾਰ ਹੈ, ਦੁਕਾਨ ਤੇ ਜਾਵੇ, ਕੋਈ ਦਿਹਾੜੀਦਾਰ ਹੈ, ਦਿਹਾੜੀ ਤੇ ਜਾਵੇ, ਕੋਈ ਹੋਰ ਕੰਮ ਕਰਦਾ, ਕੋਈ ਬਿਜ਼ਨਸ ਕਰਦਾ ਤਾਂ ਆਪਣੀ ਡਿਊਟੀ ਤੇ ਜਾਵੇ। ਉਹ ਕਹਿੰਦੇ, ਦਿਨ ਕੋ ਰਿਜ਼ਕ ਤਲਾਸ਼ ਕਰਨੇ ਕੇ ਲਈ ਮਿਹਨਤ ਕਰੋ, ਯਾਨੀ ਦਿਨ ਨੂੰ ਮਿਹਨਤ ਕਰ, ਕਿਉਂਕਿ ਤੇਰੇ ਨਾਲ ਕਈ ਜੀਵ ਜੁੜੇ ਹੋਏ ਹੈ। ਤੂੰ ਆਪਣਾ ਪੇਟ ਵੀ ਭਰਨਾ ਹੈ, ਆਪਣੇ ਪਰਿਵਾਰ ਦਾ ਪੇਟ ਵੀ ਭਰਨਾ ਹੈ, ਉਹਦੇ ਵਾਸਤੇ ਮਿਹਨਤ ਕਰ। ਪਰ ਜਦੋਂ ਰਾਤ ਆਂਦੀ, ਫਿਰ ਰਾਤ ਨੂੰ ਕੀ ਕਰਨਾ ਹੈ? ਕਿ ਦਿਨ ਨੂੰ ਤਾਂ ਰਿਜ਼ਕ ਤਲਾਸ਼ ਕਰਨ ਵਾਸਤੇ ਮਿਹਨਤ ਕਰ, ਯਾਨੀ ਭੋਜਨ ਵਾਸਤੇ, ਕੱਪੜੇ ਵਾਸਤੇ, ਹੋਰ ਪਦਾਰਥਾਂ ਵਾਸਤੇ ਦਿਨ ਨੂੰ ਮਿਹਨਤ ਕਰ, ਪਰ ਰਾਤ ਨੂੰ ਰਿਜ਼ਕ ਦੇਣ ਵਾਲੇ ਖੁਦਾ ਨੂੰ ਪਾਉਣ ਵਾਸਤੇ ਮਿਹਨਤ ਕਰ। ਯਾਨੀ ਜੋ ਰਿਜ਼ਕ ਦੇਣ ਵਾਲਾ ਹੈ, ਜੋ ਜ਼ਿੰਦਗੀ ਦੇਣ ਵਾਲਾ, ਉਹ ਪ੍ਰਮਾਤਮਾ ਹੈ। ਰਾਤ ਨੂੰ ਜਾਗ। ਹੁਣ ਇੱਥੇ ਇਹ ਵੀ ਗੱਲ ਕਲੀਅਰ ਕਰ ਦੇਵਾਂਗੇ ਕਿ ਰਾਤ ਨੂੰ ਜਾਗਣ ਦਾ ਮਤਲਬ ਇਹ ਨਹੀਂ ਕਿ ਬੰਦਾ ਸੋਚੇ ਕਿ ਬਾਰਾਂ ਵਜੇ, ਇੱਕ ਵਜੇ ਬਸ ਬੈਠਾ ਹੀ ਰਵਾਂ, ਸੋਵਾਂ ਹੀ ਨਾ। ਉਹਦਾ ਮਤਲਬ ਕੀ ਹੈ ਕਿ ਅੰਮ੍ਰਿਤ ਵੇਲਾ ਗੁਰੂਆਂ ਰਹਿਬਰਾਂ ਨੇ ਚੁਣਿਆ ਹੈ, ਅੰਮ੍ਰਿਤ ਵੇਲਾ। ਔਰ ਅੰਮ੍ਰਿਤ ਵੇਲਾ ਸਟਾਰਟ ਕਦੋਂ ਹੁੰਦਾ ਹੈ? ਸੂਰਜ ਨਿਕਲਣ ਤੋਂ ਡੇਢ ਘੰਟਾ, ਨੱਬੇ ਮਿੰਟ ਪਹਿਲਾਂ ਅੰਮ੍ਰਿਤ ਵੇਲਾ ਸਟਾਰਟ ਹੋ ਜਾਂਦਾ ਹੈ। ਹੁਣ ਅਸੀਂ ਸੁਣੀਏ ਵੀ, ਪਰ ਅੰਮ੍ਰਿਤ ਵੇਲੇ ਉੱਠ ਕੇ, ਯਾਨੀ ਫਰਜ਼ ਕਰੋ ਜੇ ਛੇ ਵਜੇ ਸੂਰਜ ਨਿਕਲਦਾ ਹੈ ਤਾਂ ਸਮਝ ਲਓ ਸਾਢੇ ਚਾਰ ਵਜੇ ਟਾਈਮ ਸ਼ੁਰੂ ਹੋ ਗਿਆ। ਹੁਣ ਅਸੀਂ ਚਾਰ ਵਜੇ ਉੱਠੀਏ, ਹੱਥ ਮੂੰਹ ਧੋਈਏ, ਇਸ਼ਨਾਨ ਕਰ ਸਕਦੇ ਇਸ਼ਨਾਨ ਕਰੀਏ, ਨਹੀਂ ਤਾਂ ਫਰੈਸ਼ ਜੇ ਹੋ ਕੇ ਨਾ ਬਾਥਰੂਮ ਵਗੈਰਾ ਜਾ ਕੇ, ਬਰਸ਼ ਬਰੁਸ਼ ਕਰਕੇ, ਫਰੈਸ਼ ਹੋ ਕੇ ਸਾਢੇ ਚਾਰ, ਪੌਣੇ ਪੰਜ ਤੱਕ ਬਹਿ ਜਾਈਏ ਧਿਆਨ ਤੇ। ਉਹ ਅੰਮ੍ਰਿਤ ਵੇਲਾ। ਉਸ ਵੇਲੇ ਅਸੀਂ ਜਦੋਂ ਬਹਿੰਦੇ ਹਾਂ ਤਾਂ ਫਿਰ ਸਮਝ ਲਓ ਅਸੀਂ ਆਪਣੇ ਅੰਦਰ ਉਹ ਰਾਜ਼ਿਕ ਨੂੰ ਤਲਾਸ਼ ਕਰਦੇ ਜੋ ਰਿਜ਼ਕ ਦੇਣ ਵਾਲਾ ਹੈ, ਕਿਉਂਕਿ ਦਿਨ ਨੂੰ ਦਾਤ ਤਲਾਸ਼ ਕਰਨੀ ਹੈ ਤਾਂ ਰਾਤ ਨੂੰ ਦਾਤੇ ਨੂੰ ਤਲਾਸ਼ ਕਰਨਾ ਹੈ।
ਔਰ ਜਦੋਂ ਰਾਤ ਨੂੰ ਦਾਤੇ ਨੂੰ ਤਲਾਸ਼ ਕਰਦੇ ਆ, ਤਾਂ ਯਾਦ ਰੱਖੋ, ਜਿਹੜਾ ਰਾਤ ਨੂੰ ਦਾਤੇ ਨੂੰ ਤਲਾਸ਼ ਕਰਦਾ ਹੈ, ਫਿਰ ਦਿਨ ਦੀ ਰੋਸ਼ਨੀ 'ਚ ਦਾਤਾਂ ਆਪਣੇ ਆਪ ਹੀ ਉਹਦੇ ਕੋਲ ਆਣੀਆਂ ਸ਼ੁਰੂ ਹੋ ਜਾਂਦੀਆਂ। ਇਹ ਵੀ ਗੱਲ ਸੱਚੀ ਹੈ ਕਿ ਜੇ ਰਾਤ ਨੂੰ ਤੂੰ ਆਪਣੇ ਰੱਬ ਦੀ ਬੰਦਗੀ ਕਰਦਾ ਹੈ, ਆਪਣੇ ਰੱਬ ਦਾ ਸਿਮਰਨ ਕਰਦਾ ਹੈ, ਉੱਤੇ ਵਿਸ਼ਵਾਸ ਰੱਖਦਾ ਹੈ, ਤਾਂ ਫਿਰ ਦਿਨ ਨੂੰ ਤੂੰ ਜਦੋਂ ਮਿਹਨਤ ਕਰਦਾ ਹੈ ਨਾ ਉਹਨੂੰ ਯਾਦ ਕਰਕੇ, ਤਾਂ ਤੈਨੂੰ ਕਾਮਯਾਬੀ ਆਸਾਨੀ ਨਾਲ ਮਿਲਣੀ ਸ਼ੁਰੂ ਹੋ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਤਾਂ ਜੇ ਰਾਤ ਸਾਡੀ ਗਫਲਤ ਵਿੱਚ ਗੁਜ਼ਰ ਗਈ, ਰਾਤ ਨੂੰ ਯਾਦ ਹੀ ਨਾ ਕੀਤਾ ਆਪਣੇ ਮਾਲਿਕ ਨੂੰ, ਆਪਣੇ ਪ੍ਰਮਾਤਮਾ, ਆਪਣੇ ਪ੍ਰਭੂ ਨੂੰ, ਤਾਂ ਜਿਹੜਾ ਉਹਨੂੰ ਭੁੱਲ ਜਾਂਦਾ ਹੈ, ਤਾਂ ਇਦਾਂ ਹੀ ਸਮਝ ਲਓ ਜਿਹੜਾ ਦਾਤੇ ਨੂੰ ਭੁੱਲ ਗਿਆ, ਫਿਰ ਦਾਤਾਂ ਉਹ ਤੋਂ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ, ਕਿਉਂਕਿ ਦਾਤੇ ਨਾਲ ਹੀ ਤਾਂ ਦਾਤਾਂ ਜੁੜੀਆਂ ਹੈ। ਦਾਤੇ ਨੂੰ ਯਾਦ ਰੱਖਾਂਗੇ ਤਾਂ ਦਾਤਾਂ ਨੇੜੇ ਆਣਗੀਆਂ, ਪਰ ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲਦੇ ਜਾਵਾਂਗੇ ਤਾਂ ਜਦੋਂ ਦਾਤਾ ਭੁੱਲਦਾ ਚਲਾ ਗਿਆ ਤਾਂ ਉਹਦੀਆਂ ਦਾਤਾਂ ਵੀ ਦੂਰ ਹੁੰਦੀਆਂ ਚਲੀਆਂ ਜਾਂਦੀਆਂ ਹੈ, ਕਿਉਂਕਿ ਜੁੜੇ ਹੋਏ ਇੱਕ ਦੂਜੇ ਨਾਲ। ਸਮਝਦੇ ਹੋ ਕਿ ਨਹੀਂ? ਹੁਣ ਸਮਝ ਲਓ ਕਿ ਰਾਜੇ ਨਾਲ ਹੀ, ਜਿੱਦਾਂ ਦੁਨਿਆਵੀ ਤੌਰ ਤੇ ਬੰਦਾ ਮਿਸਾਲ ਲੈਂਦਾ ਹੈ ਕਿ ਰਾਜੇ ਨਾਲ ਹੀ ਰਾਜੇ ਦਾ ਧਨ, ਰਾਜੇ ਦੇ ਪਦਾਰਥ, ਰਾਜੇ ਦੀਆਂ ਜਿੰਨੀਆਂ ਵੀ ਦਾਤਾਂ ਜੁੜੀਆਂ ਹੋਈਆਂ ਹੈ। ਹੁਣ ਤੁਸੀਂ ਰਾਜੇ ਕੋ ਜਾ ਕੇ ਕੱਪੜਾ ਮੰਗੂਗੇ, ਰਾਜੇ ਨੇ ਕੱਪੜਾ ਦੇ ਦੇਣਾ ਹੈ, ਭੋਜਨ ਮੰਗੂਗੇ, ਰਾਜੇ ਨੇ ਭੋਜਨ ਦੇਣਾ। ਪਰ ਜੇ ਬੰਦਾ ਰਾਜੇ ਤੋਂ ਦੂਰ ਚਲਾ ਗਿਆ ਤਾਂ ਜਿਹੜੀਆਂ ਰਾਜੇ ਨਾਲ ਦਾਤਾਂ ਹੈ, ਬੰਦਾ ਉਹਨਾਂ ਤੋਂ ਵੀ ਦੂਰ ਚਲਾ ਜਾਏਗਾ, ਕਿਉਂਕਿ ਦੇਣ ਵਾਲਾ ਤਾਂ ਰਾਜਾ ਯਾਨੀ ਉਹ ਮਾਲਿਕ, ਉਹ ਪ੍ਰਮਾਤਮਾ, ਉਹ ਪ੍ਰਭੂ ਹੈ। ਉਹਦੇ ਨਾਲ ਆਪਣਾ ਤਾਰ ਜੋੜ ਕੇ ਰੱਖਾਂਗੇ, ਉਹਦੇ ਨਾਲ ਆਪਣਾ ਲਿੰਕ, ਆਪਣਾ ਰਿਸ਼ਤਾ ਬਣਾ ਕੇ ਰੱਖਾਂਗੇ, ਤਾਂ ਫਿਰ ਜੀਵਨ 'ਚ ਕਮੀ ਕੋਈ ਨਹੀਂ ਆਏਗੀ। ਇਹ ਯਾਦ ਰੱਖੋ ਹਮੇਸ਼ਾ। ਇਸ ਲਈ ਆਪਣਾ ਰਿਸ਼ਤਾ ਆਪਣੇ ਮਾਲਿਕ ਨਾਲ ਬਣਾ ਕੇ ਰੱਖੋ, ਉਹਦੇ ਨਾਲ ਜੁੜ ਕੇ ਰਹੀਏ, ਤਾਂ ਫਿਰ ਸਾਨੂੰ ਜੀਵਨ 'ਚ ਕਮੀ ਕੋਈ ਕਦੀ ਆ ਹੀ ਨਹੀਂ ਸਕਦੀ।